ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਕਿਰਨ ਸਿੰਘ ਤੁਹਾਡਾ ਸੱਚ Kahoon ਦੀ ਇਸ ਅਗਲੀ ਲੜੀ ਦੇ ਵਿੱਚ ਸਵਾਗਤ ਕਰਦਾ ਹਾਂ ਜੀ। ਅੱਜ ਜੋ ਚਰਚਾ ਦਾ ਵਿਸ਼ਾ ਹੈ, ਉਹ ਪੰਜਾਬ ਦੇ ਅ, ਮੌਜੂਦਾ ਜਿਹੜਾ ਸੰਕਟ ਹੈ, ਖੇਤੀ ਸੰਕਟ ਹੈ, ਉਹਦੇ ਨਾਲ ਬਹੁਤ ਹੀ ਅ, ਜਿਹੜਾ ਹੈ ਜ਼ਰੂਰੀ ਮੁੱਦਾ ਹੈ ਜੀ। ਅ, ਇਹਦੀਆਂ ਗੱਲਾਂ ਬਹੁਤ ਵਾਰ ਜਿਹੜੀਆਂ ਹੁੰਦੀਆਂ ਨੇ, ਅ, ਚਰਚਾਵਾਂ ਬਹੁਤ ਹੁੰਦੀਆਂ ਨੇ, ਬੁੱਧੀਜੀਵੀ ਕਰਦੇ ਨੇ, ਐਕਸਪਰਟ ਕਰਦੇ ਨੇ, ਕਿਸਾਨ ਯੂਨੀਅਨਾਂ ਵੀ ਜਿਹੜਾ ਇਸ ਮੁੱਦੇ ਦੀ ਚਰਚਾ ਕਰਦੀਆਂ ਨੇ, ਪਰ ਜਿਹੜਾ ਜ਼ਮੀਨ ਦੇ ਉੱਤੇ ਇਹਦਾ ਅਸਰ ਜਿਹੜਾ ਹੈ ਉਹ ਬਿਲਕੁਲ ਵੀ ਦੇਖਣ ਨੂੰ ਨਹੀਂ ਮਿਲ ਰਿਹਾ ਜੀ। ਅੱਜ ਤੋਂ ਲਗਭਗ ਚਾਲੀ ਸਾਲ ਪਹਿਲਾਂ ਪੰਜਾਬ ਸਰਕਾਰ ਨੂੰ ਇਸ ਗੱਲ ਦਾ ਅਹਿਸਾਸ ਹੋਇਆ ਸੀਗਾ ਕਿ ਅ, ਜਿਹੜਾ ਕਣਕ ਤੇ ਝੋਨੇ ਦਾ ਫਸਲੀ ਗੇੜ ਹੈ, ਉਹਦੇ ਵਿੱਚ ਅਸੀਂ ਬਹੁਤ ਬੁਰੀ ਤਰੀਕੇ ਨਾਲ ਫਸ ਗਏ ਹਾਂ ਜੀ, ਤੇ ਜੇ ਅਸੀਂ ਜ਼ਮੀਨ ਦੇ ਹੇਠਲੇ ਪਾਣੀ ਨੂੰ ਬਚਾਉਣਾ ਹੈ ਤਾਂ ਇਸ ਚੱਕਰ ਤੋਂ ਸਾਨੂੰ ਜਿਹੜਾ ਹੈ ਬਾਹਰ ਨਿਕਲਣਾ ਪਵੇਗਾ ਤੇ ਕਿਸੇ ਹੋਰ ਜਿਹੜੀ ਬਦਲਵੀਂ ਫਸਲ ਦੀ ਕਾਸ਼ਤ ਹੈ ਉਹਦੇ ਉੱਤੇ ਜ਼ੋਰ ਦੇਣਾ ਪਏਗਾ, ਜਿਹਨੂੰ ਆਪਾਂ ਕ੍ਰੌਪ ਡਾਈਵਰਸਿਫਿਕੇਸ਼ਨ ਕਹਿੰਦੇ ਆ ਜਾਂ ਪੰਜਾਬੀ ਦੇ ਵਿੱਚ ਫਸਲੀ ਵਿਭਿੰਨਤਾ ਕਹਿੰਦੇ ਆ ਜੀ, ਕਿ ਝੋਨੇ ਦੀ ਜਗ੍ਹਾ ਹੋਰ ਕਿਹੜੀਆਂ ਫਸਲਾਂ ਨੇ ਜਿਨ੍ਹਾਂ ਦੇ ਉੱਪਰ ਪੰਜਾਬ ਦੀ ਕਿਸਾਨੀ ਨੂੰ ਜਿਹੜਾ ਹੈ ਖੇਤੀ ਕਰਨ ਵਾਸਤੇ ਲਾਇਆ ਜਾ ਸਕਦਾ ਹੈ, ਤਾਂ ਕਿ ਉਹ ਅ, ਉਹਨਾਂ ਦੀ ਕਮਾਈ ਦੇ ਵਿੱਚ ਵੀ ਫਰਕ ਨਾ ਪਵੇ ਤੇ ਜਿਹੜਾ ਪੰਜਾਬ ਦਾ ਪਾਣੀ ਹੈ, ਜ਼ਮੀਨ ਦੇ ਹੇਠਲਾ ਪਾਣੀ ਹੈ, ਉਸ ਦੀ ਵੀ ਬਚਤ ਕੀਤੀ ਜਾ ਸਕੇ। ਇਹ ਅੱਜ ਤੋਂ ਚਾਲੀ ਪੰਤਾਲੀ ਸਾਲ ਪਹਿਲਾਂ ਦੀਆਂ ਗੱਲਾਂ ਨੇ ਕਿ ਅਹਿਸਾਸ ਜਿਹੜਾ ਹੈ ਸਰਕਾਰਾਂ ਨੂੰ ਹੋ ਗਿਆ ਸੀ ਕਿ ਆਪਾਂ ਗਲਤ ਰਸਤੇ ਤੇ ਜਾ ਰਹੇ ਹਾਂ ਤੇ ਇਹਦਾ ਕੋਈ ਬਦਲਵਾਂ ਅ, ਜਿਹੜਾ ਢੰਗ ਹੈ ਉਹ ਸਾਨੂੰ ਅਪਣਾਉਣਾ ਪਏਗਾ। ਪਰ ਚਾਲੀ ਸਾਲ ਬਾਅਦ ਅੱਜ ਆਪਾਂ ਕਿੱਥੇ ਖੜ੍ਹੇ ਹਾਂ? ਸਭ ਤੋਂ ਵੱਡਾ ਪ੍ਰਸ਼ਨ ਤਾਂ ਆਪਣੇ ਸਾਹਮਣੇ ਇਹ ਹੈ ਕਿ ਅੱਜ ਚਾਲੀ ਸਾਲ ਤੋਂ ਬਾਅਦ ਆਪਾਂ ਕਿੱਥੇ ਖੜ੍ਹੇ ਹਾਂ? ਜ਼ਮੀ- ਜਿਹੜੀ ਜ਼ਮੀਨੀ ਹਕੀਕਤ ਹੈ, ਝੋਨੇ ਦਾ ਜਿਹੜਾ ਰਕਬਾ ਹੈ, ਝੋਨੇ ਦੀ ਕਾਸ਼ਤ ਜਿਹੜੇ ਹੇਠ ਜਿਹੜਾ ਰਕਬਾ ਹੈ, ਕੀ ਉਸ ਨੂੰ ਅਸੀਂ ਘਟਾ ਪਾਏ ਹਾਂ ਜਾਂ ਉਹ ਓਨੇ ਦਾ ਓਨਾ ਹੀ ਹੈ? ਜੇ ਤੁਸੀਂ ਅ, ਸਰਕਾਰੀ ਜਿਹੜੇ ਅੰਕੜੇ ਨੇ ਉਹਨਾਂ ਨੂੰ ਅ, ਧਿਆਨ ਨਾਲ ਘੋਖੋ ਜਾਂ ਦੇਖੋ ਤਾਂ ਇਸ ਸਾਲ ਜਿਹੜਾ ਝੋਨੇ ਹੇਠਲਾ ਰਕਬਾ ਹੈ ਉਹ ਬੱਤੀ ਲੱਖ ਤੇਈ ਹਜ਼ਾਰ ਹੈਕਟੇਅਰ ਜਿਹੜਾ ਹੈ ਇਕੱਤੀ ਜੁਲਾਈ ਤੱਕ ਝੋਨੇ ਦੀ ਬਿਜਾਈ ਜਿਹੜੀ ਹੈ ਪੰਜਾਬ ਦੇ ਇੰਨੇ ਰਕਬੇ ਹੇਠ ਹੋ ਚੁੱਕੀ ਹੈ। ਤੇ ਇਹ ਰਕਬਾ ਜਿਹੜਾ ਦੋ ਹਜ਼ਾਰ ਪੰਦਰਾਂ ਸੋਲਾਂ ਤੋਂ ਦਸ ਸਾਲ ਪਹਿਲਾਂ ਸੀਗਾ, ਉਹ ਸੀ ਉਨੱਤੀ ਲੱਖ ਸੱਤਰ ਹਜ਼ਾਰ ਏਕੜ ਜੀ। ਹੁਣ ਇਹ ਉਨੱਤੀ ਲੱਖ ਸੱਤਰ ਹਜ਼ਾਰ ਤੋਂ ਵੱਧ ਕੇ ਜਿਹੜਾ ਹੈ ਬੱਤੀ ਲੱਖ ਤੇਈ ਹਜ਼ਾਰ ਹੈਕਟੇਅਰ ਜਿਹੜਾ ਹੈ ਉਹ ਹੋ ਗਿਆ ਹੈ। ਇਹ ਵਾਧਾ ਜੋ ਹੈ ਸਰਕਾਰ ਦਾ ਜਿਹੜਾ ਟੀਚਾ ਮਿਥਿਆ ਹੁੰਦਾ ਹੈ ਉਸ ਤੋਂ ਬਿਲਕੁਲ ਉਲਟ ਹੈ। ਟੀਚਾ ਇਹ ਹੁੰਦਾ ਕਿ ਅਸੀਂ ਘਟਾਵਾਂਗੇ ਰਕਬਾ ਝੋਨੇ ਹੇਠ, ਪਰ ਉਲਟਾ ਇਹ ਵੱਧ ਗਿਆ ਹੈ ਜੀ। ਇਹ ਨਹੀਂ ਹੈ ਕਿ ਸਿਰਫ ਇਸ ਸਾਲ ਹੀ ਜਿਹੜਾ ਹੈ ਇਹ ਵਧਿਆ ਹੈ। ਹਾਂ, ਇਹ ਗੱਲ ਜ਼ਰੂਰ ਹੈ ਕਿ ਇਸ ਸਾਲ ਜਿਹੜਾ ਹੈ ਰਿਕਾਰਡ ਤੋੜਾ, ਇੰਨਾ ਰਕਬਾ ਕਦੇ ਵੀ ਪੰਜਾਬ ਦੇ ਵਿੱਚ ਝੋਨੇ ਹੇਠਾਂ, ਝੋਨੇ ਦੀ ਬਿਜਾਈ ਹੇਠਾਂ ਨਹੀਂ ਸੀਗਾ। ਪਰ ਜੇ ਆਪਾਂ ਦਸ ਸਾਲ ਦੇ ਅੰਕੜੇ ਤੇ ਨਜ਼ਰ ਮਾਰਦੇ ਹਾਂ ਜੀ, ਲਗਾਤਾਰ ਹਰ ਸਾਲ ਥੋੜ੍ਹਾ ਥੋੜ੍ਹਾ ਕਰਕੇ ਇਹ ਘਟਣ ਦੀ ਬਜਾਏ ਰਕਬਾ ਜਿਹੜਾ ਹੈ ਵੱਧ ਰਿਹਾ ਹੈ। ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਪੰਦਰਾਂ ਸੋਲਾਂ ਦੇ ਵਿੱਚ ਉਨੱਤੀ ਲੱਖ ਸੱਤਰ ਹਜ਼ਾਰ ਏਕੜ ਜਿਹੜਾ ਸੀ ਉਹ ਰਕਬਾ ਸੀ, ਜੋ ਅਗਲੇ ਸਾਲ ਵੱਧ ਕੇ ਤੀਹ ਲੱਖ ਛਿਆਲੀ ਹਜ਼ਾਰ ਏਕੜ ਹੋਇਆ। ਫਿਰ ਇਹ ਜਿਹੜਾ ਹੈ ਤੀਹ ਲੱਖ ਚੌਂਹਠ ਹਜ਼ਾਰ ਏਕੜ ਦੇ ਉੱਪਰ ਪਹੁੰਚ ਗਿਆ ਜੀ। ਉਸ ਤੋਂ ਅਗਲੇ ਸਾਲ ਇਹੀ ਜਿਹੜਾ ਝੋਨੇ ਹੇਠਲਾ ਰਕਬਾ ਹੈ ਉਹ ਵੱਧ ਕੇ ਇਕੱਤੀ ਲੱਖ ਦੋ ਹਜ਼ਾਰ ਏਕੜ ਹੋਇਆ। ਉਸ ਤੋਂ ਅਗਲੇ ਸਾਲ ਇਕੱਤੀ ਲੱਖ ਤਰਤਾਲੀ ਹਜ਼ਾਰ ਏਕੜ ਹੋਇਆ। ਫਿਰ ਇਕੱਤੀ ਲੱਖ ਤਰਤਾਲੀ ਤੋਂ ਇਕੱਤੀ ਲੱਖ ਉਣੰਜਾ ਹਜ਼ਾਰ ਏਕੜ ਹੋਇਆ। ਉਸ ਤੋਂ ਅਗਲੇ ਸਾਲ ਇਕੱਤੀ ਲੱਖ ਤਰਤਾਲੀ ਹਜ਼ਾਰ। ਪਿਛਲੇ ਸਾਲ ਜਿਹੜਾ ਹੈ ਵਾਧਾ ਵਾਧਾ ਜਿਹੜਾ ਹੈ ਇਕੱਤੀ ਲੱਖ ਉਨਾਸੀ ਹਜ਼ਾਰ ਏਕੜ ਦੇ ਉੱਪਰ ਪਹੁੰਚ ਗਿਆ ਸੀ, ਜੋ ਕਿ ਇਸ ਸਾਲ ਬੱਤੀ ਲੱਖ ਦਾ ਜਿਹੜਾ ਹੈ ਉਹ ਟੀਚਾ ਜਿਹੜਾ ਹੈ ਉਹ ਕ੍ਰਾਸ ਕਰ ਚੁੱਕਿਆ ਹੈ ਜੀ। ਇੰਨੀ ਜ਼ਿਆਦਾ ਜਿਹੜੀ ਹੈ ਝੋਨੇ ਦੀ ਬਿਜਾਈ ਜਿਹੜੀ ਹੈ ਪੰਜਾਬ ਦੇ ਵਿੱਚ ਹੋ ਚੁੱਕੀ ਹੈ ਜੀ। ਹੁਣ ਜੋ ਬਦਲਵੀਆਂ ਫਸਲਾਂ ਦੀ ਆਪਾਂ ਗੱਲ ਕਰਦੇ ਹਾਂ ਕਿ ਜੇ ਝੋਨਾ ਨਹੀਂ ਕਿਸਾਨਾਂ ਨੇ ਬੀਜਣਾ ਹੈਗਾ ਤਾਂ ਉਹਦੀ ਜਗ੍ਹਾ ਕੀ ਹੋਰ ਇਸ ਤਰ੍ਹਾਂ ਦਾ ਬੀਜਿਆ ਜਾਵੇ ਜਿਹਦੇ ਨਾਲ ਜਿਹੜਾ ਹੈ ਉਹਨਾਂ ਦੀ ਆਮਦਨ ਨੂੰ ਜ਼ਿਆਦਾ ਫਰਕ ਨਾ ਪਵੇ ਤੇ ਉਹ ਜਿਹੜਾ ਹੈ ਆਪਣੀ ਖੇਤੀ ਕਰ ਸਕਣ ਤੇ ਆਪਣਾ ਜਿਹੜਾ ਰੋਜ਼ਮੱਰਾ ਦਾ ਜੀਵਨ ਹੈ ਉਹ ਢੰਗ ਨਾਲ ਬਤੀਤ ਕਰ ਸਕਣ। ਪੰਜਾਬ ਦੇ ਵਿੱਚ ਜੀ ਬਹੁਤ ਜ਼ਿਆਦਾ ਫਸਲਾਂ ਹੋਰ ਜਿਹੜੀਆਂ ਫਿਲਹਾਲ ਨਹੀਂ ਬੀਜੀਆਂ ਜਾਂਦੀਆਂ, ਉਹ ਜੋ ਬੀਜੀਆਂ ਜਾਂਦੀਆਂ ਹਨ ਉਹ ਇੱਕ ਤਾਂ ਜੀ ਮੱਕੀ ਬੀਜੀ ਜਾਂਦੀ ਹੈ ਜੀ, ਨਰਮਾ ਹੈ ਜੀ, ਗੰਨਾ ਤੇ ਜਾਂ ਫਿਰ ਆਪਾਂ ਬਾਸਮਤੀ ਕਹਿ ਦਿੰਦੇ ਹਾਂ, ਕਿਉਂਕਿ ਇਹਦਾ ਜਿਹੜਾ ਹੈ ਬਾਸਮਤੀ ਦਾ ਝੋਨਾ ਜਿਹੜਾ ਹੈ ਉਹਨੂੰ ਟਾਈਮ ਜਿਹੜਾ ਹੈ ਦੂਸਰੇ ਝੋਨੇ ਨਾਲੋਂ ਘੱਟ ਲੱਗਦਾ ਹੈ ਤੇ ਇਹਨੂੰ ਵੀ ਇਸ ਕਰਕੇ ਪ੍ਰੋਤਸਾਹਿਤ ਕੀਤਾ ਜਾਂਦਾ ਹੈ ਕਿ ਬਾਸਮਤੀ ਦੀ ਖੇਤੀ ਜਿਹੜੀ ਇਹ ਕਰ ਲਓ, ਜਾਂ ਫਿਰ ਆਪਾਂ ਦਾਲਾਂ ਦੀ ਖੇਤੀ, ਉਹਦੇ ਵਿੱਚੋਂ ਵੀ ਜ਼ਿਆਦਾਤਰ ਮੂੰਗੀ ਦੀ ਖੇਤੀ ਦੀ ਹੀ ਗੱਲ ਜਿਹੜੀ ਹੈ ਪੰਜਾਬ ਦੇ ਵਿੱਚ ਹੁੰਦੀ ਹੈਗੀ ਹੈ ਜੀ। ਹਰ ਜਿਹੜੀ ਸਰਕਾਰ ਹੈ ਉਹ ਹਰ ਸਾਲ ਇਸ ਤਰ੍ਹਾਂ ਦੇ ਟਾਰਗੇਟ ਸੈੱਟ ਕਰਦੀ ਹੈਗੀ ਕਿ ਜੀ ਇਸ ਸਾਲ ਅਸੀਂ ਜਿਹੜਾ ਹੈ ਝੋਨੇ ਦੇ ਹੇਠੋਂ ਇੰਨਾ ਜਿਹੜਾ ਰਕਬਾ ਹੈ ਉਹਨੂੰ ਘਟਾ ਲਾਂਗੇ ਤੇ ਉਹਦੀ ਜਗ੍ਹਾ ਇਹਨਾਂ ਫਸਲਾਂ ਦੇ ਉੱਤੇ ਉਹਨੂੰ ਸ਼ਿਫਟ ਕਰ ਦਾਂਗੇ ਜਾਂ ਮੋੜ ਕੇ ਲੈ ਜਾਂਗੇ, ਪਰ ਉਹ ਜਿਹੜਾ ਉਹ ਹੋ ਨਹੀਂ ਰਿਹਾ ਹੈਗਾ, ਉਲਟਾ ਹੀ ਹੋ ਰਿਹਾ ਹੈ। ਝੋਨੇ ਦੇ ਹੇਠਲਾ ਜਿਹੜਾ ਰਕਬਾ ਹੈ ਉਹ ਵੱਧਦਾ ਜਾ ਰਿਹਾ ਹੈ। ਪਹਿਲੀ ਵਾਰ ਜਿਹੜੀ ਇਸ ਤਰ੍ਹਾਂ ਦੀ ਸੋਚ ਦੀ ਜਿਹੜੀ ਹੈ ਸ਼ੁਰੂਆਤ ਹੋਈ ਸੀ ਉੱਨੀ ਸੌ ਅੱਸੀ ਦੇ ਵਿੱਚ ਹੋਈ ਸੀਗੀ, ਜਦੋਂ ਪਹਿਲੀ ਕੋਸ਼ਿਸ਼ ਹੋਈ ਸੀਗੀ ਕਿ ਆਪਾਂ ਝੋਨੇ ਦੇ ਹੇਠਲੇ ਰਕਬੇ ਨੂੰ ਕਿਵੇਂ ਘਟਾਈਏ ਜੀ। ਉੱਨੀ ਸੌ ਅੱਸੀ 'ਚ ਸ਼ੁਰੂਆਤ ਹੋਈ, ਸਰਕਾਰ ਨੇ ਇਹਦੇ ਬਾਰੇ ਸੋਚਣਾ ਸ਼ੁਰੂ ਕੀਤਾ, ਪਰ ਜਿਹੜਾ ਠੋਸ ਕਦਮ ਕੋਈ ਵੀ ਕਿਸੇ ਸਰਕਾਰ ਨੇ ਚੁੱਕਿਆ ਇਸ ਦਿਸ਼ਾ ਵੱਲ ਉਹ ਸੀ ਦੋ ਹਜ਼ਾਰ ਦੋ ਦੇ ਵਿੱਚ, ਕਾਂਗਰਸ ਦੀ ਗਵਰਨਮੈਂਟ ਸੀਗੀ ਜੀ ਕੈਪਟਨ ਅਮਰਿੰਦਰ ਸਿੰਘ ਦੇ ਹੇਠਾਂ, ਉਹਨਾਂ ਨੇ ਇੱਕ ਕੋਸ਼ਿਸ਼ ਕੀਤੀ, ਇੱਕ ਪਾਲਿਸੀ ਲਿਆਂਦੀ ਵੀ ਜਿਹਦੇ ਵਿੱਚ ਉਹਨਾਂ ਨੇ ਕੰਟਰੈਕਟ ਫਾਰਮਿੰਗ ਜਿਹੜੀ ਹੈ ਉਹਦੀ ਸ਼ੁਰੂਆਤ ਕੀਤੀ ਕਿ ਜਿਹੜੀ ਹੈ ਸਰਕਾਰ ਕਿਸਾਨਾਂ ਨਾਲ ਕੰਟਰੈਕਟ ਫਾਰਮਿੰਗ ਕਰੇਗੀ, ਠੇਕੇ ਕਰੇਗੀ ਕਿ ਕਿਹੜੀ ਫਸਲ ਉਹਨਾਂ ਨੇ ਬੀਜਣੀ ਹੈ। ਪਰ ਇਹ ਜਿਹੜੀ ਕੋਸ਼ਿਸ਼ ਹੈ ਇਹ ਫੇਲ ਹੋ ਗਈ ਜੀ, ਕਾਮਯਾਬ ਨਹੀਂ ਹੋ ਪਾਈ। ਕਿੰਨਾ ਕਾਰਨਾਂ ਕਰਕੇ ਉਹ ਲੰਬੀ ਡਿਸਕਸ਼ਨ ਦਾ ਪਾਰਟ ਹੈ। ਪਰ ਇਹ ਜਿਹੜੀ ਕੰਟਰੈਕਟ ਫਾਰਮਿੰਗ ਦੀ ਪਹਿਲੀ ਜਿਹੜੀ ਹੈ ਠੋਸ ਕੋਸ਼ਿਸ਼ ਜਿਹੜੀ ਹੋਈ ਸੀਗੀ ਕ੍ਰੌਪ ਡਾਈਵਰਸਿਫਿਕੇਸ਼ਨ ਨੂੰ ਲੈ ਕੇ ਦੋ ਹਜ਼ਾਰ ਦੋ ਦੇ ਵਿੱਚ ਹੋਈ ਸੀਗੀ। ਉਸ ਤੋਂ ਬਾਅਦ ਦੋ ਹਜ਼ਾਰ ਬਾਰਾਂ ਤੇਰਾਂ ਦੇ ਵਿੱਚ ਜਿਹੜੀ ਅਕਾਲੀ ਸਰਕਾਰ ਸੀ ਉਸ ਟਾਈਮ ਦੀ, ਉਹਨਾਂ ਨੇ ਇੱਕ ਨਵੀਂ ਖੇਤੀ ਪਾਲਿਸੀ ਲਿਆਂਦੀ ਜੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਬਾਰਾਂ ਲੱਖ ਹੈਕਟੇਅਰ ਜਿਹੜਾ ਹੈ ਉਹ ਝੋਨੇ ਦੇ ਹੇਠੋਂ ਜਿਹੜਾ ਅਸੀਂ ਹੈ ਉਹ ਰਕਬਾ ਜਿਹੜਾ ਹੈ ਉਹਨੂੰ ਕੱਢਾਂਗੇ ਤੇ ਉਹਦੀ ਜਿਹੜੀ ਹੈ ਕੋਈ ਹੋਰ ਫਸਲ ਜਿਹੜੀ ਹੈ ਉਸ ਤੇ ਬਦਲਵੀਆਂ ਫਸਲਾਂ ਜਿਹੜੀਆਂ ਨੇ ਉਹ ਬੀਜੀਆਂ ਜਾਣਗੀਆਂ ਜੀ। ਇਸ ਪਾਲਿਸੀ ਵਿੱਚ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਬਾਰਾਂ ਲੱਖ ਹੈਕਟੇਅਰ ਜਾਂ ਏਕੜ ਅਸੀਂ ਏਰੀਆ ਕੱਢਣਾ ਹੈ ਝੋਨੇ ਹੇਠੋਂ, ਉਹਦੇ ਵਿੱਚੋਂ ਸਾਢੇ ਪੰਜ ਲੱਖ ਜਿਹੜਾ ਹੈਕਟੇਅਰ ਆ ਉਹਦੇ ਵਿੱਚ ਇਕੱਲੀ ਜਿਹੜੀ ਹੈ ਮੱਕੀ ਦੀ ਜਿਹੜੀ ਹੈ ਕਾਸ਼ਤ ਕੀਤੀ ਜਾਏਗੀ, ਮੱਕੀ ਬੀਜੀ ਜਾਏਗੀ ਜੀ। ਇਹ ਕੋਸ਼ਿਸ਼ ਵੀ ਜਿਹੜੀ ਹੈ ਉਹ ਕਾਫੀ ਬੁਰੀ ਤਰੀਕੇ ਨਾਲ ਫੇਲ ਹੋਈ ਜੀ, ਕਿ ਜੋ ਉਹਨਾਂ ਨੇ ਆਪਣੇ ਟੀਚੇ ਰੱਖੇ ਸਨ ਉਹ ਟੀਚੇ ਜਿਹੜੇ ਨੇ ਪੂਰੇ ਨਹੀਂ ਕਰ ਸਕੇ ਤੇ ਇਸ ਤਰ੍ਹਾਂ ਹੀ ਫੇਰ ਜਿਹੜਾ ਸਿਲਸਿਲਾ ਹੈ ਸਾਲ ਦਰ ਸਾਲ ਚੱਲੀ ਗਿਆ। ਜਿਹੜੀ ਨਵੀਂ ਸਰਕਾਰ ਆਮ ਆਦਮੀ ਪਾਰਟੀ ਦੀ ਆਈ ਹੈ, ਜੋ ਕਿ ਮੌਜੂਦਾ ਪੰਜਾਬ ਦੀ ਸਰਕਾਰ ਹੈ, ਉਹਨਾਂ ਨੇ ਹਜੇ ਤੱਕ ਕੋਈ ਵੀ ਨਵੀਂ ਖੇਤੀ ਪਾਲਿਸੀ ਜਿਹੜੀ ਹੈ ਉਹ ਲਿਆਂਦੀ ਨਹੀਂ ਹੈ ਜੀ। ਗੱਲਾਂ ਬਹੁਤ ਹੋਈਆਂ ਸੀ, ਚਰਚਾਵਾਂ ਹੋਈਆਂ ਸੀਗੀਆਂ ਕਿ ਇਹ ਸਰਕਾਰ ਆਉਣ ਨਾਲ ਨਵੀਂ ਖੇਤੀ ਦੀ ਪਾਲਿਸੀ ਲੈ ਕੇ ਆਏਗੀ, ਪਰ ਇਸ ਤਰ੍ਹਾਂ ਦੀ ਕੋਈ ਪਾਲਿਸੀ ਹਜੇ ਤੱਕ ਜਿਹੜੀ ਹੈ ਉਹ ਆਈ ਨਹੀਂ ਹੈ। ਪਿਛਲੇ ਸਾਲ ਭਗਵੰਤ ਮਾਨ ਦੀ ਸਰਕਾਰ ਵੱਲੋਂ ਇੱਕ ਕੋਸ਼ਿਸ਼ ਕੀਤੀ ਗਈ ਕਿ ਮੂੰਗੀ ਜਿਹੜੀ ਹੈ ਉਹਦੇ ਹੇਠ ਰਕਬੇ ਨੂੰ ਵਧਾਇਆ ਜਾਵੇ। ਐਲਾਨ ਵੀ ਕੀਤੇ ਗਏ ਜਿਹੜੀ ਮੂੰਗੀ ਦੀ ਫਸਲ ਹੈ ਉਹ ਐਮ ਐਸ ਪੀ ਦੇ ਉੱਤੇ ਪੰਜਾਬ ਸਰਕਾਰ ਖਰੀਦੇਗੀ। ਇਹ ਵੀ ਬੜੇ ਦਾਅਵੇ ਵੀ ਕੀਤੇ ਗਏ ਕਿ ਹਾਂਜੀ ਇਹ ਜਿਹੜੀ ਪਿਛਲੇ ਸਾਲ ਜਿਨ੍ਹਾਂ ਨੇ ਵੀ ਮੂੰਗੀ ਬੀਜੀ ਸੀ ਉਹ ਸਾਰੀ ਜਿਹੜੀ ਹੈ ਸਰਕਾਰ ਨੇ ਚੱਕ ਲਈ ਹੈ ਜੀ, ਐਮ ਐਸ ਪੀ ਤੇ ਖਰੀਦੀ ਹੈ। ਪਰ ਜ਼ਮੀਨੀ ਹਕੀਕਤ ਜਾਂ ਲੋਕਾਂ ਦੇ ਕਹਿਣ ਮੁਤਾਬਿਕ ਇਹ ਹੈ ਕਿ ਉਹ ਮੂੰਗੀ ਦੀ ਫਸਲ ਜਿਹੜੀ ਹੈ ਬੀਜੀ ਬਹੁਤ ਲੋਕਾਂ ਨੇ ਜ਼ਰੂਰ ਉਤਸ਼ਾਹਿਤ ਹੋ ਕੇ ਨਵੀਂ ਸਰਕਾਰ ਦਾ ਸਾਥ ਦੇਣ ਦੀ ਕੋਸ਼ਿਸ਼ ਕੀਤੀ, ਪਰ ਉਹ ਜਿਹੜੀ ਹੈ ਉਹ ਖਰੀਦੀ ਜਿਹੜੀ ਹੈ ਉਨੀ ਜਿੰਨੀ ਮੂੰਗੀ ਬੀਜੀ ਸੀ ਉਹ ਨਹੀਂ ਗਈ ਤੇ ਲੋਕਾਂ ਨੂੰ ਘਾਟਾ ਪਿਆ। ਇਸ ਕਰਕੇ ਇਸ ਸਾਲ ਜਿਹੜਾ ਹੈ ਲੋਕਾਂ ਨੇ ਮੂੰਗੀ ਬੀਜਣ ਦੇ ਬਾਰੇ ਕੋਈ ਜਿਹੜਾ ਆਪਣਾ ਉਤਸ਼ਾਹ ਨਹੀਂ ਦਿਖਾਇਆ। ਹੋਰ ਤਾਂ ਹੋਰ ਸਰਕਾਰ ਨੇ ਵੀ ਇਸ ਵਾਰ ਬਿਲਕੁਲ ਇੱਕ ਵਾਰ ਵੀ ਇਹ ਗੱਲ ਨਹੀਂ ਕੀਤੀ ਕਿ ਹਾਂਜੀ ਮੂੰਗੀ ਬੀਜੋ ਜਾਂ ਅਸੀਂ ਮੂੰਗੀ ਖਰੀਦਾਂਗੇ। ਉਹ ਚੁੱਪ ਹੀ ਵੱਟ ਗਏ, ਮੂੰਗੀ ਦੇ ਬਾਰੇ ਕੋਈ ਗੱਲ ਜਿਹੜੀ ਹੈ ਇਸ ਸਾਲ ਉਹ ਨਹੀਂ ਹੋਈ ਹੈਗੀ ਜੀ। ਹੁਣ ਜਿਵੇਂ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਮੱਕੀ, ਨਰਮਾ ਤੇ ਗੰਨਾ ਸਿਰਫ ਇਹ ਤਿੰਨ ਫਸਲਾਂ ਨੇ ਜੋ ਬੀਜੀਆਂ ਜਾਂਦੀਆਂ ਨੇ ਜੀ ਪੰਜਾਬ ਦੇ ਵਿੱਚ ਝੋਨੇ ਦੀ ਜਗ੍ਹਾ ਦੇ ਉੱਤੇ।
ਜੇ ਦੋ ਹਜ਼ਾਰ ਪੰਦਰਾਂ ਸੋਲਾਂ ਦਾ ਆਪਾਂ ਦਸ ਸਾਲ ਪਹਿਲਾਂ ਦਾ ਗੱਲ ਕਰਦੇ ਹੈਗੇ ਆ, ਤਾਂ ਗੰਨੇ ਦੇ ਹੇਠ ਜਿਹੜਾ ਰਕਬਾ ਸੀਗਾ ਜੀ, ਉਹ ਬਾਨਵੇਂ ਹਜ਼ਾਰ ਏਕੜ ਜਿਹੜਾ ਸੀ, ਉਹਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਹੈ ਗੰਨੇ ਦੀ ਕਾਸ਼ਤ ਹੁੰਦੀ ਸੀਗੀ, ਗੰਨਾ ਬੀਜਿਆ ਜਾਂਦਾ ਸੀਗਾ ਜੀ। ਜੋ ਹੁਣ ਅੱਜ ਮੌਜੂਦਾ ਦੋ ਹਜ਼ਾਰ ਚੌਵੀ ਪੱਚੀ ਦੀ ਆਪਾਂ ਗੱਲ ਕਰਦੇ ਹਾਂ ਤਾਂ ਚੁਰਾਨਵੇਂ ਹਜ਼ਾਰ ਪੰਜ ਸੌ ਅਠਵੰਜਾ ਏਕੜ ਹੈ। ਬਾਨਵੇਂ ਤੋਂ ਚੁਰਾਨਵੇਂ ਹਜ਼ਾਰ, ਦੋ ਹਜ਼ਾਰ ਏਕੜ ਦਾ ਹੀ ਇਹਦੇ ਵਿੱਚ ਵਾਧਾ ਹੋਇਆ, ਯਾਨੀ ਕਹਿ ਸਕਦੇ ਹਾਂ ਕਿ ਲਗਭਗ ਉਨਾ ਹੀ ਜਿਹੜਾ ਰਕਬਾ ਹੈ ਉਹ ਗੰਨੇ ਦੀ ਕਾਸ਼ਤ ਹੇਠ ਅੱਜ ਵੀ ਹੈ ਜਿੰਨਾ ਦਸ ਸਾਲ ਪਹਿਲਾਂ ਸੀਗਾ ਜੀ। ਮੱਕੀ ਦੀ ਜੇ ਆਪਾਂ ਗੱਲ ਕਰਦੇ ਹਾਂ, ਮੱਕੀ ਦੇ ਵਿੱਚ ਵੀ ਜਿਹੜਾ ਦਸ ਸਾਲ ਪਹਿਲਾਂ ਰਕਬਾ ਸੀ ਉਹ ਇੱਕ ਲੱਖ ਸਤਾਈ ਹਜ਼ਾਰ ਏਕੜ ਸੀਗਾ ਜੀ। ਅੱਜ ਦੀ ਜੋ ਆਪਾਂ ਮੌਜੂਦਾ ਸਮੇਂ ਦੀ ਗੱਲ ਕਰਦੇ ਹਾਂ ਤਾਂ ਉਹ ਰਕਬਾ ਥੋੜ੍ਹਾ ਜਿਹਾ ਮਾਮੂਲੀ ਘੱਟ ਕੇ ਇੱਕ ਲੱਖ ਅਠਾਰਾਂ ਹਜ਼ਾਰ ਜਿਹੜਾ ਏਕੜ ਹੈ ਉਹ ਉਸ ਦੇ ਉੱਪਰ ਕਾਸ਼ਤ ਹੁੰਦੀ ਹੈ। ਜੇ ਮੋਟੇ-ਮੋਟੇ ਸ਼ਬਦਾਂ 'ਚ ਕਹਿਣਾ ਚਾਹੀਏ ਤਾਂ ਇਹ ਵੀ ਜਿਹੜਾ ਰਕਬਾ ਹੈ ਉਨਾ ਹੀ ਹੈ, ਦਸ ਸਾਲ ਦੀ ਐਵਰੇਜ ਜਿਹੜੀ ਹੈ ਲਗਭਗ ਉੱਥੇ ਹੀ ਇਹ ਖੜ੍ਹਾ ਹੈ ਜੀ। ਨਰਮਾ ਜਿਹੜਾ ਹੈ ਉਹ ਪੰਦਰਾਂ ਸੋਲਾਂ ਦੇ ਵਿੱਚ ਜਿਹੜਾ ਸੀ ਉਹਦੀ ਕਾਸ਼ਤ ਹੇਠ ਜੋ ਰਕਬਾ ਸੀ ਉਹ ਤਿੰਨ ਲੱਖ ਪੈਂਤੀ ਹਜ਼ਾਰ ਏਕੜ ਸੀਗਾ ਜੀ, ਜੋ ਇਸ ਸਾਲ ਦੀ ਜੇ ਆਪਾਂ ਨਜ਼ਰ ਮਾਰੀਏ ਘਟ ਕੇ ਸਿਰਫ ਜੋ ਹੈ ਨੜਿਨਵੇਂ ਹਜ਼ਾਰ ਸੱਤ ਸੌ ਅਠਾਰਾਂ ਏਕੜ ਰਹਿ ਗਿਆ ਹੈ। ਬਹੁਤ ਵੱਡੀ ਗਿਰਾਵਟ ਜਿਹੜੀ ਹੈ ਉਹ ਨਰਮੇ ਦੀ ਜਿਹੜੀ ਖੇਤੀ ਹੈ ਉਹਦੇ ਵਿੱਚ ਆਈ ਹੈ। ਇਹਦਾ ਜਿਹੜੇ ਕਾਰਨ ਨੇ, ਮੁੱਖ ਕਾਰਨ ਜਿਹੜਾ ਆਪਾਂ ਗਿਣ ਸਕਦੇ ਹਾਂ, ਪਿਛਲੇ ਕਈ ਸਾਲਾਂ ਦੇ ਜਿਹੜਾ ਨਰਮਾ ਹੈ ਉਸ ਤੇ ਚਿੱਟੀ ਮੱਖੀ ਤੇ ਗੁਲਾਬੀ ਸੁੰਡੀ ਜਿਹੜਾ ਹੈ ਇਸ ਦੇ ਹਮਲੇ ਹੋ ਰਹੇ ਹਨ ਲਗਾਤਾਰ। ਉਹਨਾਂ ਹਮਲਿਆਂ ਕਰਕੇ ਜਿਹੜਾ ਹੈ ਉਹ ਕਿਸਾਨਾਂ ਦਾ ਬਹੁਤ ਵੱਡਾ ਜਿਹੜਾ ਹੈ ਨੁਕਸਾਨ ਹੋਇਆ ਹੈ। ਕਈ ਜਗ੍ਹਾ ਦੇ ਉੱਤੇ ਜਿਹੜਾ ਕਿਸਾਨਾਂ ਨੇ ਆਪਣੀਆਂ ਖੜ੍ਹੀਆਂ ਫਸਲਾਂ ਨੂੰ ਵਾਹੁਣਾ ਵੀ ਪਿਆ ਹੈ, ਕਿਉਂਕਿ ਜਿਹੜਾ ਡੈਮੇਜ ਸੀ ਉਹ ਕਿਸਾਨਾਂ ਦੀਆਂ ਫਸਲਾਂ ਨੂੰ ਉਹ ਪਹਿਲਾਂ ਹੀ ਇੰਨਾ ਜ਼ਿਆਦਾ ਹੋ ਚੁੱਕਿਆ ਸੀਗਾ ਜੀ। ਬਹੁਤ ਰੌਲਾ ਨਕਲੀ ਬੀਜਾਂ ਦਾ ਤੇ ਨਕਲੀ ਜਿਹੜੇ ਕੀਟਨਾਸ਼ਕ ਸੀ ਜਿਹੜੇ ਸਪਰੇਅ ਕੀਤੇ ਜਾਂਦੇ ਸੀ ਇਹਨਾਂ ਹਮਲਿਆਂ ਤੋਂ ਬਚਣ ਲਈ, ਉਹ ਉਹਦੇ ਬਾਰੇ ਬਹੁਤ ਰੌਲਾ ਪਿਆ ਕਿ ਜੀ ਜਿਹੜੇ ਉਹਨਾਂ ਨੂੰ ਘਟੀਆ ਕੁਆਲਿਟੀ ਦੇ ਬੀਜ ਮਿਲੇ ਸੀਗੇ ਤੇ ਘਟੀਆ ਕੁਆਲਿਟੀ ਦੇ ਹੀ ਜਿਹੜੇ ਨਕਲੀ ਕੀਟਨਾਸ਼ਕ ਨੇ ਉਹ ਬਾਜ਼ਾਰਾਂ ਦੇ ਵਿੱਚ ਉਪਲਬਧ ਨੇ, ਇਸੇ ਕਰਕੇ ਜਿਹੜਾ ਉਹਨਾਂ ਕੀਟਨਾਸ਼ਕਾਂ ਦਾ ਕੋਈ ਅਸਰ ਜਿਹੜਾ ਹੈ ਇਹ ਇਹਨਾਂ ਪੈਸਟ ਦੇ ਉੱਤੇ ਜਿਹੜਾ ਹੈ ਨਹੀਂ ਹੋ ਰਿਹਾ ਹੈ। ਪਰ ਕੁਛ ਇੱਕ ਉੱਕਾ ਦੁੱਕਾ ਜਿਹੜੀਆਂ ਗ੍ਰਿਫਤਾਰੀਆਂ ਵੀ ਹੋਈਆਂ, ਪਰ ਕੋਈ ਇਹਦਾ ਜ਼ਿਆਦਾ ਜਿਹੜਾ ਹੱਲ ਜਿਹੜਾ ਹੈ ਉਹ ਲੋਕਾਂ ਨੂੰ ਨਹੀਂ ਮਿਲਿਆ ਹੈ। ਇਸੇ ਕਰਕੇ ਬਹੁਤ ਸਾਰੇ ਕਿਸਾਨਾਂ ਨੇ ਨਰਮੇ ਤੋਂ ਆਪਣਾ ਹੱਥ ਪਿੱਛੇ ਖਿੱਚ ਲਿਆ ਹੈ ਜੀ, ਜੋ ਕਿ ਇਸ ਸਾਲ ਦੇ ਅੰਕੜਿਆਂ 'ਚ ਆਪਾਂ ਨੂੰ ਸਾਫ਼ ਦਿਖ ਰਿਹਾ ਹੈ। ਪਿਛਲੇ ਹਫਤੇ ਹੀ ਜਿਹੜੀ ਪੰਜਾਬੀ ਐਗਰੀਕਲ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੈ ਜੀ, ਪੀ ਏ ਯੂ ਲੁਧਿਆਣਾ, ਉਹਨਾਂ ਵੱਲੋਂ ਇੱਕ ਜਿਹੜਾ ਹੈ ਬੁਲੇਟਿਨ ਜਾਰੀ ਕੀਤਾ ਗਿਆ ਸੀਗਾ, ਇੱਕ ਅਨਾਉਂਸਮੈਂਟ ਕੀਤੀ ਗਈ ਸੀ ਕਿ ਉਹਨਾਂ ਨੇ ਇੱਕ ਜਿਹੜਾ ਹੈ ਜੈਨੇਟਿਕਸ ਦੇ ਵਿੱਚ ਹਾਈਬ੍ਰਿਡ ਬੀਜ ਜਿਹੜਾ ਹੈ ਇਸ ਤਰ੍ਹਾਂ ਦਾ ਤਿਆਰ ਕਰ ਲਿਆ ਹੈ ਜੋ ਕਿ ਜਿਹੜੀ ਚਿੱਟੀ ਮੱਖੀ ਹੈ ਉਸ ਨੂੰ ਰੈਜ਼ਿਸਟੈਂਸ ਹੈ, ਉਹਦੇ ਤੇ ਚਿੱਟੀ ਮੱਖੀ ਦਾ ਕੋਈ ਅਸਰ ਨਹੀਂ ਹੁੰਦਾ ਹੈ। ਸੋ ਇਸ ਹਫਤੇ ਹੀ ਇਸ ਤਰ੍ਹਾਂ ਦਾ ਐਲਾਨ ਜਿਹੜਾ ਹੈ ਉਹ ਪੰਜਾਬੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਕੀਤਾ ਗਿਆ ਹੈ। ਅਗਲੇ ਸਾਲ ਇਹ ਵੀ ਮਾਰਕੀਟ ਦੇ ਵਿੱਚ ਉਪਲਬਧ ਹੋਏਗਾ, ਨਹੀਂ ਹੋਏਗਾ, ਤੇ ਕਿੰਨੇ ਕੁ ਜਿਹੜੇ ਕਿਸਾਨ ਨੇ ਇਸ ਦੇ ਉੱਤੇ ਭਰੋਸਾ ਕਰਦੇ ਨੇ ਉਹ ਆਪਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਹੀ ਦੇਖਣ ਨੂੰ ਮਿਲੇਗਾ। ਲੇਕਿਨ ਫਿਲਹਾਲ ਜੋ ਹੈ ਨਰਮੇ ਦਾ ਰਕਬਾ ਬਹੁਤ ਜ਼ਿਆਦਾ ਘਟ ਗਿਆ ਹੈ। ਜੇ ਆਪਾਂ ਗੰਨੇ ਦੀ ਗੱਲ ਕਰੀਏ ਜੀ, ਗੰਨੇ ਦੀ ਜਿਹੜੀ ਹੈ ਉਹ ਸਭ ਤੋਂ ਵੱਡੀ ਸਮੱਸਿਆ ਉਹ ਇਹ ਆਉਂਦੀ ਹੈਗੀ ਆ ਕਿ ਆਪਾਂ ਆਮ ਸੁਣਨ ਨੂੰ ਮਿਲਦਾ ਹੈ ਕਿ ਜਿਹੜੀਆਂ ਪ੍ਰਾਈਵੇਟ ਮਿੱਲਾਂ ਨੇ, ਚੀਨੀ ਮਿੱਲਾਂ ਨੇ, ਉਹ ਜਿਹੜੀ ਗੰਨੇ ਦੀ ਪੇਮੈਂਟ ਹੈ ਉਹ ਨਾਲ ਦੀ ਨਾਲ ਨਹੀਂ ਕਰਦੀਆਂ ਹੈਗੀਆਂ। ਕਿਸਾਨਾਂ ਨੂੰ ਉਹਨਾਂ ਦੇ ਪਿੱਛੇ ਘੁੰਮਣਾ ਪੈਂਦਾ ਹੈ ਆਪਣੇ ਪਿਛਲੇ ਸਾਲ ਦੇ ਬਕਾਇਆਂ ਨੂੰ, ਸਾਲ ਸਾਲ ਦੋ ਦੋ ਸਾਲ ਦਾ ਟਾਈਮ ਲੰਘ ਜਾਂਦਾ ਹੈ ਜੀ। ਕਈ ਵਾਰ ਇਹ ਵੀ ਦੇਖਿਆ ਹੈ ਕਿ ਕਿਸਾਨ ਉਹਨਾਂ ਨੂੰ ਧਰਨੇ ਲਾਉਣੇ ਪਏ ਨੇ ਮਿੱਲਾਂ ਦੇ ਸਾਹਮਣੇ ਤਾਂ ਕਿ ਉਹਨਾਂ ਦਾ ਜਿਹੜਾ ਬਕਾਇਆ ਹੈ ਉਹ ਕਲੀਅਰ ਕੀਤਾ ਜਾ ਸਕੇ, ਉਹਨਾਂ ਨੂੰ ਜਿਹੜੇ ਉਹਨਾਂ ਦੇ ਹੱਕ ਦੇ ਪੈਸੇ ਨੇ ਉਹ ਮਿਲ ਸਕਣ। ਇਸ ਸਾਲ ਤਾਂ ਇਹ ਵੀ ਖਬਰਾਂ ਬਹੁਤ ਆਈਆਂ ਨੇ ਕਿ ਜਿਹੜਾ ਬਠਿੰਡਾ ਦੀ ਜਿਹੜੀ ਬੈਲਟ ਹੈ, ਅਬੋਹਰ ਫਾਜ਼ਿਲਕਾ ਦੀ ਬੈਲਟ ਹੈ, ਜਿੱਥੇ ਕਿ ਕੀਨੂਆਂ ਦੇ ਬਾਗ ਜਿਹੜੇ ਨੇ ਉਹ ਕਾਫੀ ਵੱਡੀ ਮਾਤਰਾ ਦੇ ਵਿੱਚ ਪਾਏ ਜਾਂਦੇ ਸਨ, ਹੈਗੇ ਸਨ, ਉਹ ਵੀ ਕਈ ਕਿਸਾਨਾਂ ਨੇ ਜਿਹੜਾ ਹੈ, ਕਾਫੀ ਕਿਸਾਨਾਂ ਨੇ ਆਪਣੇ ਬਾਗ ਜਿਹੜੇ ਕੀਨੂਆਂ ਦੇ ਪੱਟ ਕੇ ਇਸ ਸਾਲ ਉੱਥੇ ਵੀ ਝੋਨਾ ਬੀਜ ਲਿਆ ਹੈ, ਕਿਉਂਕਿ ਉਹ ਜਿਹੜਾ ਹੈ ਇਸ ਫਸਲ ਤੋਂ ਹੋਣ ਵਾਲੇ ਲਾਭ ਦੇ ਪਿੱਛੇ ਜਿਹੜਾ ਹੈ ਉਹ ਉਹਨਾਂ ਦਾ ਇੰਟਰਸਟ ਹੈ, ਉਹ ਜਾਣਾ ਚਾਹੁੰਦੇ ਨੇ ਕਿ ਉਹਨਾਂ ਦੀ ਕਮਾਈ ਹੋ ਸਕੇ। ਕੀਨੂਆਂ ਦੇ ਵਿੱਚ ਵੀ ਉਹਨਾਂ ਨੂੰ ਜਿਹੜਾ ਹੈ ਉਹ ਕੋਈ ਬਹੁਤ ਜ਼ਿਆਦਾ ਫਾਇਦਾ ਨਹੀਂ ਹੋਇਆ ਕੀਨੂਆਂ ਦੀ ਖੇਤੀ ਕਰਕੇ, ਬਲਕਿ ਘਾਟਾ ਹੀ ਪੈ ਰਿਹਾ ਸੀਗਾ। ਸੋ ਇਹ ਜਿਹੜੇ ਹਾਲਾਤ ਨੇ ਉਹ ਕਿਸਾਨੀ ਦੇ ਨੇ, ਕਿਉਂ ਉਹ ਜਿਹੜੀ ਹੋਰ ਫਸਲਾਂ ਦੀ ਜਿਹੜੀ ਹੈ ਕਾਸ਼ਤ ਨਹੀਂ ਕਰ ਰਹੇ, ਬਾਰ-ਬਾਰ ਮੁੜ ਕੇ ਝੋਨੇ ਦੇ ਉੱਪਰ ਹੀ ਆ ਰਹੇ ਨੇ। ਇਹਨਾਂ ਦਾ ਕੋਈ ਵੀ ਹੱਲ ਜਿਹੜਾ ਹੈ ਕਿਸੇ ਵੀ ਸਮੇਂ ਦੀਆਂ ਸਰਕਾਰਾਂ ਵੱਲੋਂ ਇਹ ਮੁਸੀਬਤਾਂ ਦਾ ਹੱਲ ਜਿਹੜਾ ਹੈ ਉਹ ਨਹੀਂ ਕੱਢ ਕੇ ਦਿੱਤਾ ਗਿਆ। ਸਿਰਫ ਟੀਚਾ ਹਰ ਸਾਲ ਲੈ ਲਿਆ ਜਾਂਦਾ ਹੈ ਕਿ ਹਾਂਜੀ ਇੰਨਾ ਲੱਖ ਜਿਹੜਾ ਹੈ ਏਕੜ ਦੇ ਉੱਤੇ ਅਸੀਂ ਝੋਨਾ ਇਸ ਵਾਰ ਨਹੀਂ ਬੀਜਣਾ ਜਾਂ ਘਟਾਵਾਂਗੇ ਰਕਬਾ, ਪਰ ਉਹ ਗਰਾਊਂਡ ਦੇ ਉੱਤੇ, ਜ਼ਮੀਨ ਦੇ ਉੱਤੇ ਉਹ ਨਹੀਂ ਹੁੰਦਾ, ਉਹਦਾ ਰਿਜ਼ਲਟ ਨਹੀਂ ਨਿਕਲਦਾ। ਉਹਦੇ ਕਾਰਨ ਜਿਹੜੇ ਮੈਂ ਤੁਹਾਨੂੰ ਹੁਣੇ ਦੱਸ ਕੇ ਹਟਿਆ ਉਹ ਇਹ ਕਾਰਨ ਨੇ ਕਿ ਜਦੋਂ ਉਹਨਾਂ ਦਾ ਕਿਸਾਨਾਂ ਦੀਆਂ ਮੁਸੀਬਤਾਂ ਦਾ ਹੱਲ ਨਹੀਂ ਹੁੰਦਾ ਤਾਂ ਉਹ ਕਿਸੇ ਹੋਰ ਜਿਹੜੀ ਫਸਲ ਵੱਲ ਨੂੰ ਜਾਣਾ ਨਹੀਂ ਚਾਹੁੰਦੇ ਹੈਗੇ ਜੀ। ਜਿਹੜੇ ਐਕਸਪਰਟ ਨੇ ਜੀ, ਐਗਰੀਕਲਚਰ ਐਕਸਪਰਟ ਨੇ ਜਾਂ ਹੋਰ ਫਾਈਨੈਂਸ਼ੀਅਲ ਐਕਸਪਰਟ ਨੇ, ਉਹ ਇਹ ਕਹਿੰਦੇ ਨੇ ਜੀ ਕਿ ਝੋਨੇ ਦੀ ਜਿਹੜੀ ਕਾਸ਼ਤ ਹੈ ਉਸ ਤੋਂ ਘੱਟੋ ਘੱਟ ਨਹੀਂ ਤਾਂ ਵੀਹ ਲੱਖ ਹੈਕਟੇਅਰ ਜਿਹੜਾ ਹੈ ਏਰੀਆ ਉਹ ਪੰਜਾਬ ਨੂੰ ਕੱਢਣਾ ਚਾਹੀਦਾ ਹੈ। ਉਸ ਤੇ ਜਿਹੜਾ ਰਕਬਾ ਇੰਨਾ ਘਟਾ ਕੇ ਵੀਹ ਲੱਖ ਏਕੜ ਰਕਬਾ ਜਿਹੜਾ ਹੈ ਉਹ ਘਟਾ ਕੇ ਉਹਦੇ ਤੇ ਹੋਰ ਫਸਲਾਂ ਜਿਹੜੀਆਂ ਨੇ ਬੀਜਣੀਆਂ ਚਾਹੀਦੀਆਂ ਨੇ। ਇਹਦੇ ਵਿੱਚ ਵੀ ਉਹ ਦੋ ਹਿੱਸੇ ਕਰਦੇ ਨੇ ਕਿ ਵੀਹ ਲੱਖ ਦੇ ਵਿੱਚੋਂ ਦਸ ਲੱਖ ਏਕੜ ਦੇ ਉੱਤੇ ਤਾਂ ਤੁਹਾਨੂੰ ਜਿਹੜੀ ਹੈ ਬਾਸਮਤੀ ਬੀਜਣੀ ਚਾਹੀਦੀ ਹੈ, ਤੇ ਜਿਹੜਾ ਬਾਕੀ ਦਸ ਲੱਖ ਬਚਦਾ ਹੈ ਉਹਦੇ ਵਿੱਚ ਬਾਕੀ ਜਿਹੜੀਆਂ ਆਪਾਂ ਤਿੰਨ ਚਾਰ ਫਸਲਾਂ ਦੀ ਗੱਲ ਕਰਦੇ ਹਾਂ ਉਹ ਫਸਲਾਂ ਜਿਹੜੀਆਂ ਨੇ ਉਹ ਬੀਜਣੀਆਂ ਚਾਹੀਦੀਆਂ ਨੇ। ਮੱਕੀ ਦੀ ਫਸਲ ਦੇ ਉੱਤੇ ਵੀ ਜਿਹੜਾ ਹੈ ਹੁਣ ਕਾਫੀ ਪਿਛਲੇ ਦੋ ਤਿੰਨ ਸਾਲਾਂ ਤੋਂ ਇਹ ਟ੍ਰੈਂਡ ਚੱਲ ਕੇ ਆ ਰਿਹਾ ਕਿ ਬਹੁਤ ਫੈਕਟਰੀਆਂ ਇਹੋ ਜਿਹੀਆਂ ਲੱਗ ਰਹੀਆਂ ਨੇ ਲੋਕਾਂ ਦੇ ਜਿਹੜਾ ਮੱਕੀ ਦਾ ਅਚਾਰ ਪਾਉਂਦੇ ਨੇ ਪਸ਼ੂਆਂ ਵਾਸਤੇ, ਪਸ਼ੂਆਂ ਦੀ ਖੁਰਾਕ ਵਾਸਤੇ, ਤੇ ਉਹਦਾ ਜਿਹੜਾ ਹੈ ਹੁੰਗਾਰਾ ਵੀ ਚੰਗਾ ਮਿਲ ਰਿਹਾ ਹੈ। ਪੰਜਾਬ ਹੀ ਨਹੀਂ, ਜਿਹੜੇ ਗੁਆਂਢੀ ਸੂਬੇ ਨੇ ਚਾਹੇ ਜੰਮੂ ਕਸ਼ਮੀਰ, ਹਰਿਆਣਾ, ਉੱਥੋਂ ਵੀ ਜਿਹੜੇ ਨੇ ਇਸ ਜਿਹੜੇ ਅਚਾਰ ਦੀ ਮੰਗ ਜਿਹੜੀ ਹੈ ਉਹ ਕਾਫੀ ਆ ਰਹੀ ਹੈ। ਪਰ ਫਿਰ ਵੀ ਜਿਹੜਾ ਰਕਬਾ ਹੈ ਉਹ ਰਕਬਾ ਨਹੀਂ ਵਧਿਆ ਹੈ, ਰਕਬਾ ਓਨਾ ਹੀ ਓਨਾ ਹੈ। ਬਾਸਮਤੀ ਦੀ ਜੇ ਆਪਾਂ ਗੱਲ ਕਰਦੇ ਹਾਂ ਕਿ ਉਹ ਦਸ ਲੱਖ ਏਕੜ ਦਾ ਜਿਹੜਾ ਟੀਚਾ ਹੈ ਉਹ ਕਿਹਾ ਜਾਂਦਾ ਹੈ ਹਰ ਸਾਲ, ਪਰ ਇਸ ਸਾਲ ਵੀ ਜੇ ਆਪਾਂ ਅੰਕੜਿਆਂ ਦੀ ਗੱਲ ਕਰੀਏ ਤਾਂ ਸਵਾ ਕੁ ਛੇ ਲੱਖ ਜਿਹੜਾ ਹੈ ਏਕੜ ਉਹ ਰਕਬਾ ਜਿਹੜਾ ਹੈ ਉਹ ਬਾਸਮਤੀ ਉਹ ਬੀਜੀ ਗਈ ਹੈ ਜੀ ਪੰਜਾਬ ਦੇ ਵਿੱਚ। ਉਹ ਹਜੇ ਵੀ ਦਸ ਲੱਖ ਏਕੜ ਦੇ ਉੱਤੇ ਨਹੀਂ ਪਹੁੰਚਿਆ ਹੈਗਾ। ਇਨਫੈਕਟ ਜੇ ਆਪਾਂ ਧਿਆਨ ਨਾਲ ਇਹ ਚਾਰੇ ਪੰਜੇ ਫਸਲਾਂ ਜੇ ਮਿਲਾ ਵੀ ਲਈਏ ਨਾ, ਤਾਂ ਵੀ ਜਿਹੜਾ ਹੈ ਉਹ ਟੀਚਾ ਦਸ ਲੱਖ ਏਕੜ ਤੇ ਨਹੀਂ ਪਹੁੰਚਦਾ ਹੈ। ਵੀਹ ਲੱਖ ਏਕੜ ਦਾ ਜਿਹੜਾ ਹੈ ਇਸ ਤੋਂ ਦੁੱਗਣਾ ਕਰਨਾ ਉਹ ਬਹੁਤ ਹੀ ਵੱਡੀ ਟੇਢੀ ਖੀਰ ਜਿਹੜੀ ਹੈ ਆਪਾਂ ਮੰਨਦੇ ਹਾਂ ਇਸ ਚੀਜ਼ ਨੂੰ, ਕਿਉਂਕਿ ਹਜੇ ਤੱਕ ਸਾਰੀਆਂ ਫਸਲਾਂ ਨੂੰ ਮਿਲਾ ਕੇ ਵੀ ਦਸ ਲੱਖ ਏਕੜ ਦੇ ਟੀਚੇ ਦੇ ਉੱਤੇ ਸਰਕਾਰਾਂ ਜਿਹੜੀਆਂ ਨੇ ਉਹ ਨਹੀਂ ਪਹੁੰਚਦੀਆਂ। ਬਾਸਮਤੀ ਦਾ ਜਿਹੜਾ ਹੈ ਉਹ ਵੀ ਆਪਾਂ ਸਾਰੇ ਜਾਣਦੇ ਹਾਂ ਕਿ ਅੰਮ੍ਰਿਤਸਰ ਜਿਹੜਾ ਏਰੀਆ ਹੈ ਉਹ ਰਾਈਸ ਐਕਸਪੋਰਟ ਦਾ, ਬਾਸਮਤੀ ਬਹੁਤ ਐਕਸਪੋਰਟ ਕੀਤੀ ਜਾਂਦੀ ਹੈ ਜੀ, ਬਾਹਰਲੇ ਦੇਸ਼ਾਂ ਦੇ ਵਿੱਚ ਭੇਜੀ ਜਾਂਦੀ ਹੈ, ਉਹ ਹੱਬ ਹੈ ਅੰਮ੍ਰਿਤਸਰ ਜਿਹੜਾ ਏਰੀਆ ਹੈ। ਲੇਕਿਨ ਦੋ ਹਜ਼ਾਰ ਤੇਈ ਦੇ ਵਿੱਚ ਭਾਰਤ ਸਰਕਾਰ ਨੇ ਇੱਕ ਕਾਨੂੰਨ ਲਿਆਂਦਾ ਕਿ ਉਹਨਾਂ ਨੇ ਬਾਸਮਤੀ ਦੀ ਐਕਸਪੋਰਟ ਦੇ ਉੱਤੇ ਇਹ ਇੱਕ ਕਰ ਦਿੱਤਾ ਕਿ ਬਾਰਾਂ ਸੌ ਡਾਲਰ ਪ੍ਰਤੀ ਟਨ ਤੋਂ ਘੱਟ ਕੀਮਤ ਦਾ ਜਿਹੜਾ ਐਕਸਪੋਰਟ ਹੈ ਉਹਦੇ ਤੇ ਰੋਕ ਲਾ ਦਿੱਤੀ ਕਿ ਉਹ ਅਸੀਂ ਬਾਸਮਤੀ ਜਿਹੜੀ ਹੈ ਐਕਸਪੋਰਟ ਨਹੀਂ ਕਰਨੀ ਹੈ। ਜਦਕਿ ਜਿਹੜਾ ਹੈ ਜਿੰਨਾ ਵੀ ਪੰਜਾਬ ਦੇ ਵਿੱਚੋਂ ਐਕਸਪੋਰਟ ਹੁੰਦਾ ਹੈ ਉਹ ਇਸੇ ਕੈਟਾਗਰੀ ਦੇ ਵਿੱਚ ਜਿਹੜਾ ਹੈ ਉਹ ਚੌਲ ਜਿਹੜਾ ਹੈ ਆਉਂਦਾ ਹੈ, ਤੇ ਉਹਦੇ ਨਾਲ ਜਿਹੜਾ ਹੈ ਇਸ ਵਪਾਰ ਨੂੰ ਬੜੀ ਜਿਹੜੀ ਹੈ ਸੱਟ ਮਾਰੀ ਗਈ। ਪਿਛਲੇ ਦਿਨਾਂ ਦੇ ਵਿੱਚ ਮੇਰਾ ਖਿਆਲ ਜਿਹੜੇ ਜਿਤਨ ਪ੍ਰਸਾਦ ਨੇ, ਐਗਰੀਕਲਚਰ ਮਿਨਿਸਟਰ ਨੇ ਫॉर ਸਟੇਟ, ਉਹ ਸ਼ਾਇਦ ਉਹ ਅੰਮ੍ਰਿਤਸਰ ਆਏ ਵੀ ਹੋਏ ਸੀ, ਉੱਥੇ ਲੋਕਾਂ ਨੇ ਆਪਣੀਆਂ ਮੁਸ਼ਕਲਾਂ ਦੱਸੀਆਂ। ਪਿਛਲੇ ਇਲੈਕਸ਼ਨਾਂ ਤੋਂ ਪਹਿਲਾਂ ਵੀ ਇਹਦਾ ਬੜਾ ਰੌਲਾ ਪਿਆ ਸੀ, ਵੱਖ-ਵੱਖ ਪਾਰਟੀ ਦੇ ਲੋਕਾਂ ਨੇ ਵੀ ਇਹ ਜਿਹੜਾ ਹੈ ਮਸਲਾ ਉਠਾਇਆ ਸੀ। ਉਹ ਬਾਰਾਂ ਸੌ ਤੋਂ ਘਟਾ ਕੇ ਜਿਹੜਾ ਹੈ ਸਾਢੇ ਨੌ ਸੌ ਡਾਲਰ ਪ੍ਰਤੀ ਟਨ ਦਾ ਜਿਹੜਾ ਹੈ ਭਾਰਤ ਸਰਕਾਰ ਨੇ ਕੈਪ ਜਿਹੜਾ ਹੈ ਘਟਾ ਦਿੱਤਾ ਸੀ, ਪਰ ਉਹਦੇ ਨਾਲ ਵੀ ਬਹੁਤਾ ਜਿਹੜਾ ਹੈ ਫਰਕ ਨਹੀਂ ਪਿਆ। ਜਿਹੜੇ ਰਾਈਸ ਐਕਸਪੋਰਟਰਸ ਨੇ ਅੰਮ੍ਰਿਤਸਰ ਦੇ, ਉਹਨਾਂ ਦੇ ਕਹਿਣ ਮੁਤਾਬਿਕ ਘੱਟੋ ਘੱਟ ਅੱਸੀ ਦੇਸ਼ਾਂ ਦੇ ਵਿੱਚ ਜਿਹੜਾ ਹੈ ਭਾਰਤ ਦੀ ਜਿਹੜੀ ਹੈ ਬਾਸਮਤੀ ਜਿਹੜੀ ਹੈ ਉਹ ਐਕਸਪੋਰਟ ਕੀਤੀ ਜਾਂਦੀ ਸੀਗੀ। ਲੇਕਿਨ ਆਹ ਜਿਹੜੇ ਕਾਨੂੰਨ ਆਪਾਂ ਜਿਹਨਾਂ ਦੀ ਗੱਲ ਕਰ ਰਹੇ ਹਾਂ, ਇਹਨਾਂ ਦੇ ਵਿੱਚ ਇਹਨਾਂ ਦੇ ਸਦਕਾ, ਇਹਨਾਂ ਦੇ ਆਉਣ ਕਰਕੇ ਜਿਹੜਾ ਹੈ ਉਸ ਮਾਰਕੀਟ ਦੇ ਵਿੱਚ ਪਾਕਿਸਤਾਨ ਦਾ ਜਿਹੜਾ ਸ਼ੇਅਰ ਹੈ ਉਹ ਕਾਫੀ ਵੱਧਦਾ ਜਾ ਰਿਹਾ ਹੈ। ਉਹ ਥਾਂ ਜਿਹੜੀ ਹੈ ਸਾਰੀ ਉਹ ਪਾਕਿਸਤਾਨ ਨੇ ਲੈ ਲਈ ਹੈ, ਕਿਉਂਕਿ ਉੱਥੇ ਦੀ ਫਸਲ ਜਿਹੜੀ ਹੈ ਉਹ ਵੀ ਭਾਰਤ ਦੀ ਫਸਲ ਦੇ ਜਿਹੜੀ ਸਿਮਿਲਰ ਹੈ, ਤੇ ਉੱਥੇ ਇਸ ਤਰ੍ਹਾਂ ਦੀ ਕੋਈ ਰੋਕ ਟੋਕ ਨਹੀਂ ਹੈ ਜੋ ਕਿ ਭਾਰਤ ਸਰਕਾਰ ਨੇ ਲਗਾਈ ਹੋਈ ਹੈ। ਤੇ ਉਹ ਜਿਹੜਾ ਬਿਜ਼ਨਸ ਸੀਗਾ ਸਾਰਾ ਬਾਸਮਤੀ ਐਕਸਪੋਰਟ ਦਾ, ਉਹ ਹੌਲੀ ਹੌਲੀ ਪਾਕਿਸਤਾਨ ਵੱਲ ਸ਼ਿਫਟ ਹੋ ਰਿਹਾ ਹੈ। ਇਹਦੇ ਵਿੱਚ ਜਿਹੜਾ ਹੈ ਕੇਂਦਰ ਸਰਕਾਰ ਨੂੰ ਸ਼ਾਇਦ ਜਲਦੀ ਹੀ ਕੋਈ ਨਾ ਕੋਈ ਹੋਰ ਐਕਸ਼ਨ ਲੈਣ ਦੀ ਲੋੜ ਹੈਗੀ ਹੈ ਜੀ। ਇੱਕ ਹੋਰ ਜਿਹੜਾ ਬੜਾ ਮੁੱਦਾ ਉੱਠ ਰਿਹਾ ਸੀਗਾ, ਕਿਉਂਕਿ ਅੰਮ੍ਰਿਤਸਰ ਏਅਰਪੋਰਟ ਹੈ ਤੇ ਉੱਥੇ ਜੇ ਪੈਰੀਸ਼ੇਬਲ ਕਾਰਗੋ ਦਾ ਕੋਈ ਹੱਬ ਬਣਾਇਆ ਜਾ ਸਕੇ, ਜਿਵੇਂ ਆਪਾਂ ਸਬਜ਼ੀਆਂ ਕਹਿੰਦੇ ਜਾਂ ਹੋਰ ਇਸ ਤਰ੍ਹਾਂ ਦੀਆਂ ਫਸਲਾਂ ਨੇ ਜਿਹੜੀਆਂ ਖਰਾਬ ਜਲਦੀ ਹੋ ਸਕਦੀਆਂ ਨੇ, ਉਹਨਾਂ ਵਾਸਤੇ ਕੋਈ ਇਸ ਤਰ੍ਹਾਂ ਦਾ ਯੂਨਿਟ, ਇਸ ਤਰ੍ਹਾਂ ਦਾ ਹੱਬ ਬਣਾਇਆ ਜਾਵੇ ਤਾਂ ਕਿ ਉੱਥੋਂ ਉਹਨਾਂ ਦੀ ਐਕਸਪੋਰਟ ਜਿਹੜੀ ਹੈ ਉਹ ਸੌਖੀ ਹੋ ਸਕੇ, ਉਹਨਾਂ ਦਾ ਸਬਜ਼ੀਆਂ ਦਾ ਜਾਂ ਹੋਰ ਇਹਨਾਂ ਫਸਲਾਂ ਦਾ ਨੁਕਸਾਨ ਨਾ ਹੋਵੇ। ਤਾਂ ਉਸ ਤਰ੍ਹਾਂ ਦੀ ਇੱਕ ਜਿਹੜੀ ਹੈ ਉਹਦੀ ਤਜਵੀਜ਼ ਵੀ ਰੱਖੀ ਗਈ ਹੈ ਕਿ ਪੈਰਿਸ਼ੇਬਲ ਕਾਰਗੋ ਹੱਬ ਜਿਹੜਾ ਹੈ ਉੱਥੋਂ ਬਣਾ ਕੇ ਕੋਈ ਇਸ ਤਰ੍ਹਾਂ ਦਾ ਇਨਫਰਾਸਟ੍ਰਕਚਰ ਡਿਵੈਲਪ ਕੀਤਾ ਜਾਵੇ ਤਾਂ ਕਿ ਉੱਥੋਂ ਐਕਸਪੋਰਟ ਨੂੰ ਵਧਾਵਾ ਮਿਲੇ ਤੇ ਹੌਲੀ ਹੌਲੀ ਉਹ ਜਿਹੜਾ ਹੈ ਉਹ ਕ੍ਰੌਪ ਡਾਈਵਰਸਿਫਿਕੇਸ਼ਨ ਦੇ ਵੱਲ ਜਿਹੜਾ ਹੈ ਅਸੀਂ ਜਾ ਸਕੀਏ ਜੀ।
ਇਹ ਗੱਲਾਂ ਪਹਿਲਾਂ ਵੀ ਬਹੁਤ ਵਾਰ ਹੁੰਦੀਆਂ ਰਹੀਆਂ ਨੇ। ਮੈਨੂੰ ਯਾਦ ਹੈ ਜਦੋਂ ਆਪਾਂ ਇਹ ਕਹਿੰਦੇ ਆ ਕਿ ਨਵੀਂ ਮੋਦੀ ਸਰਕਾਰ ਬਣੀ ਸੀ, ਉੱਥੇ ਹਰਸਿਮਰਤ ਕੌਰ ਜਿਹੜੇ ਨੇ ਉਹ ਫੂਡ ਪ੍ਰੋਸੈਸਿੰਗ ਮਿਨਿਸਟਰ ਬਣੇ ਸੀ। ਬੜੀਆਂ ਉਦੋਂ ਗੱਲਾਂ ਹੋਈਆਂ ਕਿ ਕੋਲਡ ਸਟੋਰੇਜ ਦੀਆਂ ਚੇਨ ਜਿਹੜੀਆਂ ਨੇ ਉਹਦੀ ਲੋੜ ਪੰਜਾਬ ਦੇ ਵਿੱਚ ਬਹੁਤ ਹੈ, ਉਹ ਲਗਾਈਆਂ ਜਾਣਗੀਆਂ। ਲੁਧਿਆਣੇ ਦੇ ਵਿੱਚ ਇੱਕ ਪ੍ਰੋਜੈਕਟ ਵੀ ਬਹੁਤ ਕਾਫੀ ਵੱਡਾ ਸੀਗਾ, ਫਾਰਮ ਟੂ ਫੋਕ ਨਾਂ ਦਾ ਇੱਕ ਪ੍ਰੋਜੈਕਟ ਸੀਗਾ, ਉਹਦਾ ਵੀ ਉਦਘਾਟਨ ਕੀਤਾ ਗਿਆ ਸੀਗਾ। ਹੋਰ ਵੀ ਇਸ ਤਰ੍ਹਾਂ ਦੀਆਂ ਕੋਲਡ ਸਟੋਰੇਜ ਦੀ ਗੱਲ ਹੋਈ ਸੀ ਕਿ ਜੀ ਬਹੁਤ ਵੱਡੇ ਕੋਲਡ ਸਟੋਰੇਜ ਜਿਹੜੇ ਪੰਜਾਬ ਦੇ ਵਿੱਚ ਸ਼ੁਰੂ ਕੀਤੇ ਜਾਣਗੇ, ਪਰ ਉਹ ਜਿਹੜਾ ਜ਼ਿਆਦਾਤਰ ਉਹ ਗੱਲਾਂ ਗੱਲਾਂ ਹੀ ਰਹਿ ਗਈਆਂ ਨੇ। ਜ਼ਮੀਨ ਦੇ ਉੱਤੇ ਉਹਨਾਂ ਦਾ ਇਸ ਤਰ੍ਹਾਂ ਦਾ ਕੋਈ ਵੀ ਆਪਾਂ ਨੂੰ ਕੋਲਡ ਸਟੋਰੇਜ ਦੀ ਚੇਨ ਜਿਹੜੀ ਆ ਉਹ ਦੇਖਣ ਨੂੰ ਨਹੀਂ ਮਿਲੀ। ਉਹ ਜਿਹੜਾ ਫਾਰਮ ਟੂ ਫੋਕ the concept ਸੀਗਾ ਲੁਧਿਆਣੇ ਵਾਲਾ, ਉਹ ਵੀ ਕਿੰਨਾ ਕੁ ਕਾਮਯਾਬ ਹੈ ਉਹਦੇ ਬਾਰੇ ਦੁਬਾਰਾ ਕਦੇ ਖਬਰਾਂ ਦੇ ਵਿੱਚ ਕੋਈ ਜ਼ਿਕਰ ਨਹੀਂ ਹੋਇਆ, ਕੋਈ ਗੱਲ ਨਹੀਂ ਸੁਣੀ ਕਿ ਉਹ ਕਾਮਯਾਬ ਹੈ ਵੀ, ਚੱਲ ਵੀ ਰਿਹਾ ਹੈ ਅੱਜ ਜਾਂ ਨਹੀਂ ਚੱਲ ਰਿਹਾ ਹੈ। ਸੋ ਇਹ ਜਿਹੜਾ ਸਰਕਾਰਾਂ ਦਾ ਆਪਣਾ ਕ੍ਰੌਪ ਡਾਈਵਰਸੀਫਿਕੇਸ਼ਨ ਜਾਂ ਫਸਲੀ ਵਿਭਿੰਨਤਾ ਨੂੰ ਲੈ ਕੇ ਇਹ ਉਹਨਾਂ ਦਾ ਇੰਨਾ ਕੁ ਹੀ ਉਹਨਾਂ ਦੀ ਸੀਰੀਅਸਨੈਸ ਹੈ, ਇੰਨਾ ਕੁ ਹੀ ਉਹ ਜਿਹੜਾ ਸ਼ਿੱਦਤ ਨਾਲ ਇਸ ਚੀਜ਼ ਨੂੰ ਜਿਹੜਾ ਹੈ ਗਰਾਊਂਡ 'ਤੇ ਇੰਪਲੀਮੈਂਟ ਕਰਨਾ ਚਾਹ ਰਹੇ ਨੇ, ਉਹ ਆਪਾਂ ਸਾਰਿਆਂ ਦੇ ਸਾਹਮਣੇ ਹੀ ਹੈ। ਇਸ ਕਾਰਨ ਉਹ ਘਟਣ ਦੀ ਜਗ੍ਹਾ ਜਿਹੜਾ ਹੈ ਉਹ ਰਕਬਾ ਝੋਨੇ ਹੇਠਲਾ ਉਹ ਲਗਾਤਾਰ ਵੱਧਦਾ ਜਾ ਰਿਹਾ ਹੈ। ਜਿਹੜਾ ਇਹਦਾ ਪਾਣੀ ਦੀ ਆਪਾਂ ਬਾਰ-ਬਾਰ ਗੱਲ ਕਰਦੇ ਹਾਂ ਕਿ ਜ਼ਮੀਨ ਦੇ ਹੇਠਲੇ ਪੱਧਰ ਦੇ ਪਾਣੀ ਦਾ ਕਿੰਨਾ ਕੁ ਵੱਡਾ ਖਤਰਾ ਹੈ, ਉਹ ਇੱਕ ਸੈਂਟਰਲ ਗਰਾਊਂਡ ਵਾਟਰ ਬੋਰਡ ਹੈ ਜੀ ਭਾਰਤ ਸਰਕਾਰ ਦਾ, ਉਹਨਾਂ ਨੇ ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ ਇੱਕ ਰਿਪੋਰਟ ਜਾਰੀ ਕੀਤੀ ਸੀਗੀ। ਉਸ ਰਿਪੋਰਟ ਦੇ ਵਿੱਚ ਉਹਨਾਂ ਨੇ ਬੜਾ ਸਾਫ਼-ਸਾਫ਼ ਲਿਖਿਆ ਸੀਗਾ ਕਿ ਦੋ ਹਜ਼ਾਰ ਉਨਤਾਲੀ ਤੱਕ, ਯਾਨੀ ਕਿ ਆਉਣ ਵਾਲੇ ਪੰਦਰਾਂ ਕੁ ਸਾਲਾਂ ਦੀ ਗੱਲ ਹੀ ਹੈ, ਕੋਈ ਬਹੁਤ ਜ਼ਿਆਦਾ ਲੰਮਾ ਚੌੜਾ ਸਮਾਂ ਜਿਹੜਾ ਹੈ ਸਾਡੇ ਕੋਲ ਨਹੀਂ ਬਚਿਆ, ਪੰਦਰਾਂ ਕੁ ਸਾਲ ਤੱਕ ਜਿਹੜਾ ਹੈ ਉਹ ਪਾਣੀ ਦਾ ਪੱਧਰ ਜਿਹੜਾ ਇੰਨਾ ਨੀਚੇ ਗਿਰ ਜਾਊਗਾ ਕਿ ਤੁਹਾਨੂੰ ਉੱਥੇ ਪਾਣੀ ਕੱਢਣ ਵਾਸਤੇ ਘੱਟੋ ਘੱਟ ਹਜ਼ਾਰ ਕੁ ਫੁੱਟ ਜਿਹੜਾ ਡੂੰਘਾ ਹੈ ਉਹ ਬੋਰ ਕਰਾਉਣਾ ਪਊਗਾ। ਅੱਜ ਦੀ ਘੜੀ ਦੇ ਵਿੱਚ ਪੰਜ ਛੇ ਸੌ ਫੁੱਟ ਦੇ ਉੱਤੇ ਤਾਂ ਆਲਰੇਡੀ ਬੋਰ ਜਿਹੜੇ ਨੇ ਉਹ ਹੈਗੇ ਨੇ, ਜਾਣੀ ਦੀ ਇਸ ਤੋਂ ਦੁੱਗਣਾ ਡੂੰਘਾ ਬੋਰ ਜਿਹੜਾ ਹੈ ਆਪਾਂ ਨੂੰ ਕਰਾਉਣਾ ਪਊਗਾ ਜੇ ਪਾਣੀ ਆਪਾਂ ਉੱਥੋਂ ਕੱਢਣਾ। ਕਿੰਨੇ ਕੁ ਕਿਸਾਨ ਇਹਨੂੰ ਅਫੋਰਡ ਕਰ ਪਾਉਣਗੇ, ਉਹਦੇ ਖਰਚੇ ਕੀ ਹੋਣਗੇ, ਕਿੰਨੇ ਹਾਰਸ ਪਾਵਰ ਦੀਆਂ ਮੋਟਰਾਂ ਚਾਹੀਦੀਆਂ ਹੋਣਗੀਆਂ ਇੰਨੀ ਜਿਹੜੀ ਡੂੰਘਾਈ ਤੋਂ ਪਾਣੀ ਖਿੱਚਣ ਵਾਸਤੇ, ਇਹ ਬਹੁਤ ਗੱਲਾਂ ਜਿਹੜੀਆਂ ਨੇ ਉਹ ਆਪਣੇ ਸਾਹਮਣੇ ਆਉਣਗੀਆਂ। ਪਰ ਜਿਹੜਾ ਖਤਰਾ ਪਾਣੀ ਨੂੰ ਹੈ ਉਹ ਸਮਝਦੇ ਹੋਏ ਵੀ ਉਹ ਸਾਰਿਆਂ ਨੂੰ ਪਤਾ, ਸਾਰੇ ਲੋਕ ਇਸ ਦੀ ਗੱਲਬਾਤ ਕਰਦੇ ਨੇ, ਪਰ ਜਦੋਂ ਵਾਰੀ ਆਉਂਦੀ ਹੈ ਫਸਲ ਬੀਜਣ ਦੀ ਤਾਂ ਜਿਹੜਾ ਸਾਡੀ ਮਾਨਸਿਕਤਾ ਹੈ, ਇੱਕ ਤਾਂ ਉਹ ਇਹ ਹੈ ਕਿ ਯਾਰ ਜਦੋਂ ਟਾਈਮ ਆਊਗਾ ਉਦੋਂ ਦੇਖਾਂਗੇ। ਦੂਸਰੀ ਇਹ ਮਾਨਸਿਕਤਾ ਹੈ ਕਿ ਯਾਰ ਜੋ ਬਾਕੀਆਂ ਨਾਲ ਹੋਊਗਾ ਉਹੀ ਮੇਰੇ ਨਾਲ ਹੋਊਗਾ, ਮੇਰੇ ਨਾਲ ਕਿਹੜਾ ਕੁਝ ਨਵਾਂ ਅਲੱਗ ਹੋ ਜਾਣਾ ਹੈ। ਸੋ ਇਸ ਮੈਂਟੈਲਿਟੀ 'ਤੇ ਚੱਲਦੇ, ਇਸ ਮਾਨਸਿਕਤਾ ਦੇ ਚੱਲਦੇ ਜਿਹੜਾ ਜ਼ਮੀਨ ਦੇ ਉੱਤੇ ਕੋਈ ਵੀ ਇਸ ਤਰ੍ਹਾਂ ਦਾ ਜਿਹੜਾ ਹੈ ਨਾ ਤਾਂ ਸਰਕਾਰ ਵੱਲੋਂ ਨਾ ਹੀ ਕਿਸਾਨਾਂ ਵੱਲੋਂ ਕੋਈ ਇਸ ਤਰ੍ਹਾਂ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅਸੀਂ ਝੋਨੇ ਦੀ ਬਿਜਾਈ ਚੋਂ ਬਾਹਰ ਆਈਏ, ਆਪਣਾ ਪਾਣੀ ਜਿਹੜਾ ਹੈ ਉਹਨੂੰ ਕਿਸੇ ਤਰੀਕੇ ਨਾਲ ਬਚਾਈਏ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਹੋਰ ਕੁਛ ਨਹੀਂ, ਪਾਣੀ ਤਾਂ ਆਪਾਂ ਛੱਡ ਕੇ ਜਾ ਹੀ ਸਕਦੇ ਹਾਂ। ਹਾਂ, ਇਸ ਸਾਲ ਜ਼ਰੂਰ ਜਿਹੜਾ ਹੈ ਸਰਕਾਰ ਇਹ ਕੋਸ਼ਿਸ਼ ਕਰ ਰਹੀ ਹੈ ਕਿ ਜਿਹੜਾ ਸਿੰਚਾਈ ਦਾ ਮਾਧਿਅਮ ਹੈ ਉਹ ਟਿਊਬਵੈੱਲਾਂ ਦੀ ਥਾਂ ਤੇ, ਗਰਾਊਂਡ ਵਾਟਰ ਦੀ ਥਾਂ ਤੇ ਨਹਿਰੀ ਪਾਣੀ ਦੇ ਨਾਲ ਜਿੰਨੀ ਵੱਧ ਤੋਂ ਵੱਧ ਸਿੰਚਾਈ ਹੋ ਸਕੇ ਉਹਦੀ ਕੋਸ਼ਿਸ਼ ਕਰ ਰਹੀ ਹੈ। ਪਰ ਇਸ ਦੇ ਨਾਲ ਨਾਲ ਲੋੜ ਸਭ ਤੋਂ ਵੱਡੀ ਇਹ ਵੀ ਹੈ ਕਿ ਆਪਾਂ ਫਸਲੀ ਵਿਭਿੰਨਤਾ ਨੂੰ ਜਿਹੜਾ ਪੰਜਾਬ ਦੇ ਵਿੱਚ ਕਿਵੇਂ ਲਾਗੂ ਕਰੀਏ, ਕਿਉਂਕਿ ਜਿਹੜਾ ਆਪਣਾ ਫਿਊਚਰ ਹੈ, ਜਿਹੜਾ ਭਵਿੱਖ ਹੈ, ਉਹ ਝੋਨੇ ਦੀ ਖੇਤੀ ਦੇ ਨਾਲ ਜਿਹੜਾ ਹੈ ਉਹ ਮੇਲ ਨਹੀਂ ਖਾਂਦਾ ਹੈ। ਝੋਨੇ ਦੀ ਖੇਤੀ ਜੇ ਲਗਾਤਾਰ ਇਸ ਤਰੀਕੇ ਨਾਲ ਹੀ ਹੁੰਦੀ ਰਹੀ ਤਾਂ ਪਾਣੀ ਪੰਜਾਬ ਦਾ ਬਿਲਕੁਲ ਜਿਹੜਾ ਹੈ ਉਹ ਨਹੀਂ ਬਚੇਗਾ। ਫੇਰ ਕੀ ਹੋਏਗਾ? ਮਾਰੂਥਲ ਬਣੇਗਾ। ਉਹ ਗੱਲਾਂ ਸਾਰੀਆਂ ਭਵਿੱਖ ਦੇ ਗਰਭ ਵਿੱਚ ਹਨ। ਪਰ ਹਾਂ, ਕੋਸ਼ਿਸ਼ ਜ਼ਰੂਰ ਸਾਰਿਆਂ ਨੂੰ ਇਹ ਕਰਨੀ ਚਾਹੀਦੀ ਹੈ, ਮਿਲ ਕੇ ਕਰਨੀ ਚਾਹੀਦੀ ਹੈ ਕਿ ਜਦੋਂ ਆਪਣੀਆਂ ਅੱਖਾਂ ਸਾਹਮਣੇ ਇਹ ਸੰਕਟ ਹੈ, ਆਪਾਂ ਸਭ ਨੂੰ ਪਤਾ ਹੈ ਕਿ ਇਹ ਹੋਣ ਵਾਲਾ ਹੈ, ਤਾਂ ਆਪਾਂ ਕਿਉਂ ਜਿਹੜਾ ਹੈ ਇਸ ਮੁਸੀਬਤ ਦਾ ਹੱਲ ਜਿਹੜਾ ਹੈ ਲੱਭਣ ਦੀ ਕੋਸ਼ਿਸ਼ ਨਹੀਂ ਕਰ ਰਹੇ। ਧੰਨਵਾਦ।